ਹਾਂਜੀ ਦੋਸਤੋ, ਕੀ ਹਾਲ ਨੇ? ਇੱਕ ਨਾ ਦੋਸਤੋ, ਤੁਹਾਨੂੰ ਅੱਜ ਆਪਾਂ ਚੀਜ਼ ਬਣਾਉਣੀ ਸਿਖਾਵਾਂਗੇ। ਜੋ ਤੁਸੀਂ ਇਹ ਚੀਜ਼ ਇੱਕ ਵਾਰ ਵੀ ਖਾ ਲਈ, ਤੁਸੀਂ ਨਾ ਉਂਗਲਾਂ ਚੱਟਦੇ ਰਹਿ ਜਾਓਗੇ। ਇਸ ਚੀਜ਼ ਦੀ ਆਪਾਂ ਗਰੰਟੀ ਦਿੰਨੇ ਆ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਇਹਦੇ ਵਿੱਚ ਆਪਾਂ ਲੈਣਾ ਕੀ ਹੈ? ਖੀਰੇ ਅਤੇ ਗੰਢੇ, ਸਿਰਫ ਦੋ ਚੀਜ਼ਾਂ ਹੀ ਵਰਤੀਆਂ ਜਾਣਗੀਆਂ ਤੇ ਪਰ ਖਾਣ ਦੇ ਵਿੱਚ ਇੰਨੀ ਸਵਾਦਿਸ਼ਟ ਬਣ ਜੂ ਨਾ ਇਹ, ਹੱਦੋਂ ਵੱਧ। ਪਹਿਲਾਂ ਤਾਂ ਹਾਂਜੀ ਦੋਸਤੋ, ਤੁਸੀਂ ਕੱਦੂਕਾਸ ਲੈਣਾ ਹੈ। ਕੱਦੂਕਾਸ ਆਪਣੇ ਸਾਰੇ ਘਰਾਂ ਦੇ ਵਿੱਚ ਤਕਰੀਬਨ ਹੁੰਦਾ ਹੀ ਹੈ। ਕੱਦੂਕਾਸ ਲੈ ਕੇ ਤੁਸੀਂ ਖੀਰੇ ਨੂੰ ਨਾ ਬਰੀਕ ਬਰੀਕ ਕਰ ਲੈਣਾ, ਜਿਵੇਂ ਆਪਾਂ ਵੀਡੀਓ ਦੇ ਵਿੱਚ ਕਰ ਰਹੇ ਹਾਂ। ਇੱਦਾਂ ਕਰਨ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਵੀਡੀਓ ਦੇ ਵਿੱਚ। ਦੂਜੀ ਗੱਲ, ਖੀਰੇ ਆਪਾਂ ਨੂੰ ਖਾਣੇ ਵੀ ਚਾਹੀਦੇ ਆ ਬਾਈ, ਕਿਉਂਕਿ ਖੀਰੇ ਠੰਡੇ ਹੁੰਦੇ ਆ। ਦੂਜੀ ਗੱਲ, ਖੀਰੇ ਆਪਣੇ ਅੰਦਰ ਪਾਣੀ ਦੀ ਘਾਟ ਪੂਰੀ ਕਰਦੇ ਆ। ਤਾਂ ਇਸ ਤੋਂ ਬਾਅਦ ਆਪਾਂ ਲੈਣੇ ਆ ਗੰਢੇ। ਗੰਢੇ ਨੂੰ ਆਪਾਂ ਬਰੀਕ ਹੀ ਚੀਰਨਾ, ਮੋਟਾ ਨਹੀਂ ਚੀਰਨਾ, ਬਿਲਕੁਲ ਬਰੀਕ ਬਰੀਕ ਚੀਰ ਕੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਤਵੇ ਦੇ ਉੱਤੇ ਨਾ ਭੁੰਨ ਲੈਣਾ। ਤਵੇ ਦੇ ਉੱਤੇ ਚੰਗੀ ਤਰ੍ਹਾਂ 3-4 ਮਿੰਟ ਭੁੰਨ ਕੇ, ਜੇ ਤੁਸੀਂ ਜਵੈਣ ਦੀ ਵਰਤੋਂ ਕਰਦੇ ਆ ਤਾਂ ਜਵੈਣ ਪਾ ਲਿਓ। ਆਪਾਂ ਤਾਂ ਇੱਥੇ ਜਵੈਣ ਦੀ ਵਰਤੋਂ ਕੀਤੀ ਨਹੀਂ ਹੈਗੀ, ਕਿਉਂਕਿ ਆਪਾਂ ਜਵੈਣ ਖਾਂਦੇ ਨਹੀਂ ਹੈਗੇ, ਘੱਟ ਹੀ ਖਾਂਦੇ ਹਾਂ। ਇੱਥੇ ਆਪਾਂ ਗੰਢੇ ਆਹ ਦੇਖੋ ਤੁਹਾਡੇ ਸਾਹਮਣੇ ਅੱਗ ਦੇ ਉੱਤੇ ਭੁੰਨੀ ਜਾਂਦੇ ਹਾਂ। ਇਹਨੂੰ 2-3 ਮਿੰਟ ਭੁੰਨ ਲਿਓ। ਜਿਵੇਂ ਵੀ ਇਹ ਮਾੜੇ ਮਾੜੇ ਲਾਲ ਜਿਹੇ ਹੋ ਜਾਣ ਤਾਂ ਇਹਨੂੰ ਆਪਾਂ ਵਰਤੋਂ ਦੇ ਵਿੱਚ ਲਿਆਵਾਂਗੇ। ਇਹ ਤੋਂ ਬਾਅਦ ਤੁਸੀਂ ਕੀ ਕਰਨਾ, ਖੀਰੇ ਨੂੰ ਨਾ ਚੰਗੀ ਤਰ੍ਹਾਂ ਆਹ ਦੇਖੋ ਜਿਵੇਂ ਮੈਂ ਨਿਚੋੜ ਰਿਹਾ, ਐ ਨਿਚੋੜ ਲਿਓ, ਇਹਦਾ ਪਾਣੀ ਜਿਹਾ ਕੱਢ ਦਿਓ। ਐ ਚੰਗੀ ਤਰ੍ਹਾਂ ਖੀਰੇ ਨੂੰ ਨਿਚੋੜ ਲਿਓ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਸਿਰਫ 2-3 ਮਿੰਟਾਂ ਦਾ ਕੰਮ ਹੀ ਆ ਬਈ ਆਪਣਾ ਇਹ, ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ, ਪਰ ਖਾਣ ਦੇ ਵਿੱਚ ਰਾਇਤੇ ਨਾਲੋਂ ਵੀ ਸਿਰਾ ਚੀਜ਼ ਬਣੂ ਇਹ, ਹੈ ਨਾ। ਰਾਇਤਾ ਵੀ ਆਪਾਂ ਘਰੇ ਪਾਉਣੇ ਆ, ਉਸ ਤਰ੍ਹਾਂ ਦੀ ਚੀਜ਼ ਬਣੂ, ਪਰ ਬਣੂ ਇਹ ਉਦੋਂ ਵੀ ਸਵਾਦਿਸ਼ਟ, ਸਿਰੇ ਹੀ ਲੱਗ ਜੂ ਕਹਿਣ ਦਾ ਭਾਵ ਆ। ਐਂ ਨਿਚੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੂਰੀ ਦਾਬ ਜੀ ਨਾਲ ਮੰਨ ਕੇ ਚਲੋ ਨਿਚੋੜ ਲਿਓ, ਕੋਈ ਪਾਣੀ ਨਾ ਰਹੇ ਇਹ 'ਚ, ਮਾੜਾ ਮੋਟਾ ਰਹਿ ਜੂ ਤਾਂ ਕੋਈ ਦਿੱਕਤ ਨਹੀਂ, ਬਾਹਲਾ ਪਾਣੀ ਨਾ ਰਹੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਦਹੀਂ ਨੂੰ ਪਤਲੀ ਕਰਨਾ। ਦਹੀਂ ਤੁਸੀਂ ਪਤਲੀ ਚਾਹੇ ਤਾਂ ਚਮਚੇ ਨਾਲ ਕਰ ਲਿਓ, ਨਹੀਂ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਉਹ ਹੱਥੀ ਜੀ ਹੁੰਦੀ ਹੈ ਨਾ, ਉਹ ਹੱਥੀ ਜੀ ਨਾਲ ਕਰ ਲਿਓ। ਬਿਲਕੁਲ ਪਤਲੀ ਕਰਨ ਤੋਂ ਬਾਅਦ ਆਪਾਂ ਨਾ ਖੀਰਾ ਇਹਦੇ ਵਿੱਚ ਪਾ ਦਿਓ। ਖੀਰੇ ਨੂੰ ਚੰਗੀ ਤਰ੍ਹਾਂ ਰਲਾ ਦਿਓ ਤੁਸੀਂ ਚਮਚੇ ਨਾਲ। ਖੀਰਾ ਰਲਾ ਕੇ ਆਪਣੇ ਗੰਢੇ ਪਾ ਦਿਓ। ਇਹ ਤੋਂ ਬਾਅਦ ਜਿਹੜਾ ਵੀ ਆਪਾਂ ਮਟੀਰੀਅਲ ਭੁੰਨਿਆ ਸੀਗਾ, ਚਾਹੇ ਜਵੈਣ ਹੋਵੇ, ਹੈ ਨਾ, ਗੰਢੇ ਆਪਾਂ ਭੁੰਨੇ ਸੀਗੇ, ਗੰਢੇ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਇਹ ਚੀਜ਼ ਆਪਣੀ ਬਣ ਕੇ ਤਿਆਰ ਹੋਣਾ।
ਬਿਲਕੁਲ ਰੈਡੀ ਆ। ਆਹ ਦੇਖੋ, ਹੁਣ ਆਪਾਂ ਗੰਢੇ ਪਾਉਣੇ ਆ ਇਹਦੇ ਵਿੱਚ। ਆਪਾਂ ਤਾਂ ਮਿਰਚ ਵੀ ਚੀਰੀ ਸੀਗੀ ਨਾਲ, ਕਿਉਂਕਿ ਮਿਰਚ ਖਾਣ ਦੇ ਆਪਾਂ ਸ਼ੌਕੀਨ ਆ। ਤੁਸੀਂ ਵੀ ਮਿਰਚ ਦੀ ਵਰਤੋਂ ਕਰ ਲਿਓ ਜੇ ਸ਼ੌਕੀਨ ਆ, ਕਿਉਂਕਿ ਮਿਰਚ ਵੀ ਨਿਗਾਹ ਤੇਜ਼ ਕਰਦੀ ਆ ਬਈ, ਹੈ ਨਾ? ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਜਿਹੜੀਆਂ ਵੀ ਚੀਜ਼ਾਂ ਆਪਾਂ ਖਾਂਦੇ ਹਾਂ, ਕੋਈ ਨਾ ਕੋਈ ਤਾਂ ਉਹਦਾ ਲਾਭ ਹੁੰਦਾ ਹੀ ਆ। ਇਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਤੁਸੀਂ ਦੇਖੋ, ਦੇਖਣ 'ਚ ਹੀ ਘੈਂਟ ਗੱਲਬਾਤ ਲੱਗਦੀ ਹੈ ਨਾ ਪੂਰੀ, ਖਾਣ 'ਚ ਤਾਂ ਹੋਰ ਵੀ ਘੈਂਟ ਗੱਲਬਾਤ ਆ। ਆਹ ਦੇਖੋ, ਸਹੀ ਸਹੀ ਦੱਸਿਓ, ਤੇ ਜਿਹੜੇ ਭਰਾਵਾਂ ਨੇ ਇਹ ਚੀਜ਼ ਖਾਧੀ ਹੈ ਉਹ ਕਮੈਂਟ ਕਰ ਦਿਓ, ਤੇ ਜਿਹੜੇ ਭਰਾ ਬਣਾਉਣਗੇ ਉਹ ਵੀ ਕਮੈਂਟ ਕਰ ਦਿਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ। ਧੰਨਵਾਦ।